ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਕੁ ਦਿਨਾਂ ਤੋਂ ਬੜਾ ਸ਼ੋਰ ਸ਼ਰਾਬਾ ਹੋ ਰਿਹਾ ਵੀ ਕਿਹੜਾ ਸੰਵਿਧਾਨ ਨੂੰ ਮੰਨਦਾ ਹੈ ਤੇ ਕਿਹੜਾ ਨਹੀਂ ਮੰਨਦਾ। ਮਤਲਬ ਜ਼ਿਆਦਾਤਰ ਜਿਹੜੇ ਅਟੈਕ ਆ ਕਦੀ ਹੁੰਦੇ ਆ ਵੀ ਅੰਮ੍ਰਿਤਪਾਲ ਸਿੰਘ ਤੇ ਜਾਂ ਸਿਮਰਨਜੀਤ ਸਿੰਘ ਮਾਨ ਹੋਣਾਂ ਤੇ। ਲੇਟੈਸਟ ਜਿਹੜੀ ਗੱਲ ਆ ਹੁਣ ਕੀਤੀ ਆ ਕੁਲਬੀਰ ਸਿੰਘ ਜੀਰਾ, ਜਿਹੜਾ ਕਹਿੰਦਾ ਵਾ ਵੀ ਮੈਂ ਪੰਥਕ ਪਰਿਵਾਰ ਚੋਂ ਆ, ਵੀ ਮੇਰੇ ਦਾਦਾ ਜੀ ਆ ਜਿਹੜੇ ਉਹ ਪੰਜ ਵਾਰ ਰਹੇ ਆ, ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਆ। ਤੇ ਮੈਂ ਜੀਰਾ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਇਸ ਹਿਸਾਬ ਨਾਲ ਤੇ ਜਿਹੜਾ ਤੇਜਾ ਸਿੰਘ ਸਮੁੰਦਰੀ ਹੋਣਾਂ ਦਾ ਆਹ ਜਿਹੜਾ ਰਿਸ਼ਤੇਦਾਰ ਖੜ੍ਹੇ ਆ ਸੰਧੂ ਸਾਹਿਬ, ਇਹ ਵੀ ਕਹਿੰਦੇ ਆ ਵੀ ਮੈਂ ਪੰਥਕ ਪਰਿਵਾਰ ਚੋਂ ਆ। ਫਿਰ ਪੰਥਕ ਪਰਿਵਾਰ ਤੇ ਤੁਹਾਡੇ ਦਾਦੇ ਕਰਕੇ ਤੁਸੀਂ ਕੀ ਕੀਤਾ? ਤੁਹਾਡੇ ਵੱਲੋਂ ਕਿਹੜੀ ਗੱਲ ਹੋਈ? ਤੇ ਰਹੀ ਜਿਹੜੀ ਗੱਲ ਆ ਕਿ ਸੰਵਿਧਾਨ ਦੀ, ਮੈਂ ਇਹ ਪੁੱਛਣਾ ਚਾਹੁੰਦਾ ਵੀ ਕਿਹੜੀ ਪਾਰਟੀ ਸੰਵਿਧਾਨ ਨੂੰ ਮੰਨਦੀ ਹੈ? ਕਾਂਗਰਸ ਮੰਨਦੀ ਹੈ ਤੁਹਾਡੀ, ਜੀਰਾ ਸਾਹਿਬ, ਜਿਹੜੀ ਪਾਰਟੀ ਚੋਂ ਤੁਸੀਂ, ਕਿ ਜਿਹੜਾ 1984 ਚ ਅਟੈਕ ਹੋਇਆ ਦਰਬਾਰ ਸਾਹਿਬ ਤੇ, ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੀਤਾ ਗਿਆ ਸੀਗਾ? ਜਿਹੜੇ ਸਾਡੇ ਗੁਰਦੁਆਰਾ ਸਾਹਿਬ ਢਹਿ ਢੇਰੀ ਕਰ ਦਿੱਤੇ ਗਏ, ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਰ ਦਿੱਤੇ ਗਏ ਸੀਗੇ, ਜਿਹੜੇ ਢਹਿ ਢੇਰੀ ਕੀਤੇ ਸੀਗੇ? ਜਾਂ ਜਿਹੜੇ ਹੋਰ 36 ਗੁਰਦੁਆਰੇ ਘੇਰੇ ਸੀਗੇ, ਜਿਨ੍ਹਾਂ ਦੇ ਉੱਤੇ ਹਮਲਾ ਕੀਤਾ ਗਿਆ, ਉਹ ਸੰਵਿਧਾਨ ਨੂੰ ਮੰਨ ਕੇ ਕੀਤੇ ਗਏ ਸੀਗੇ? ਜਾਂ ਨਵੰਬਰ 1984 ਦੇ ਵਿੱਚ ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ ਗਿਆ ਸੀਗਾ, ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੀਤਾ ਗਿਆ ਸੀਗਾ? ਤੁਹਾਡੀ ਪਾਰਟੀ ਸੀਗੀ ਉਦੋਂ, ਕਾਂਗਰਸ ਸੀਗੀ ਉਦੋਂ, ਕਾਂਗਰਸ ਨੇ ਸਾਰਾ ਕੰਮ ਕੀਤਾ। ਕਿ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਤੁਹਾਨੂੰ ਸੰਵਿਧਾਨ ਨੇ ਇਜਾਜ਼ਤ ਦਿੱਤੀ ਸੀਗੀ ਵੀ ਉਹ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਤੋੜ ਦਿਓ, ਢਹਿ ਢੇਰੀ ਕਰ ਦਿਓ? ਤੇ ਉਹ ਤੋਂ ਬਾਅਦ ਜਿਹੜਾ ਆਪਰੇਸ਼ਨ ਵੁੱਡ ਰੋਜ਼ ਚਲਾਇਆ ਗਿਆ ਪੰਜਾਬ ਦੇ ਵਿੱਚ, ਜਿਹਦੇ ਵਿੱਚ 13-14 ਸਾਲਾਂ ਤੋਂ ਲੈ ਕੇ ਤੇ 40-45 ਸਾਲ ਦੇ ਬੰਦੇ ਜਿਹੜੇ ਆ, ਉਹ ਤੁਹਾਡੇ ਬੇਅੰਤ ਸਿੰਘ ਨੇ ਤੇ KPS Gill ਨੇ, ਤੁਹਾਡੇ ਅਫਸਰ ਨੇ, ਕਾਂਗਰਸ ਦੇ ਨੇ ਮਾਰ ਦਿੱਤੇ, ਤੇ ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਮਾਰੇ ਗਏ ਸੀਗੇ ਸਾਰਾ ਕੁਝ? ਸੰਵਿਧਾਨ ਦੀਆਂ ਗੱਲਾਂ ਤੁਸੀਂ ਕਰਦੇ ਹੋ, ਤੁਸੀਂ ਦੱਸੋਗੇ ਸੰਵਿਧਾਨ ਦੀਆਂ ਗੱਲਾਂ? ਤੁਸੀਂ ਮੰਨਦੇ ਹੋ ਸੰਵਿਧਾਨ ਨੂੰ? ਵੀ ਕਾਂਗਰਸ ਨੇ ਜਿਹੜਾ ਬੇੜਾ ਗਰਕ ਕੀਤਾ, ਤੁਸੀਂ ਉਹ ਮੰਨਦੇ ਹੋ ਸੰਵਿਧਾਨ ਨੂੰ? ਤੇ ਸੰਵਿਧਾਨ ਦੇ ਵਿੱਚ ਲਿਖਿਆ ਕਿ ਤੁਸੀਂ ਸਿੱਖਾਂ ਦੇ ਉੱਤੇ ਜ਼ੁਲਮ ਕਰੋ? ਤੇ ਰਹੀ ਗੱਲ ਜਿਹੜੀ ਆ BJP ਦੀ, BJP ਇਹ ਜਵਾਬ ਦੇ ਵੀ BJP ਮੰਨਦੀ ਹੈ ਸੰਵਿਧਾਨ ਨੂੰ? 2002 ਦੇ ਵਿੱਚ ਜਿਹੜੇ ਦੰਗੇ ਕੀਤੇ, ਮੁਸਲਮਾਨ ਜਿਹੜੇ ਮਾਰੇ ਗਏ ਦਿੱਲੀ ਦੇ ਵਿੱਚ, ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਜਿਹੜੇ BJP ਨੇ ਕੰਮ ਕਰਾਇਆ ਸੀਗਾ? ਕਿ ਸੰਵਿਧਾਨ ਦੇ ਵਿੱਚ ਲਿਖਿਆ ਵਾ ਕਿ ਤੁਸੀਂ ਕਿਸੇ ਦੀ ਮਸਜਿਦ ਤੋੜ ਦਿਓ ਤੇ ਉੱਥੇ ਫਿਰ ਮੰਦਿਰ ਬਣਾਓ ਤੇ ਪਰਾਂ ਮੰਦਿਰ ਬਣਾ ਲਿਓ? ਇਹ ਸੰਵਿਧਾਨ ਦੇ ਵਿੱਚ ਲਿਖਿਆ ਵਾ ਕਿ ਮੁਸਲਮਾਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੜ੍ਹਾ ਦਿਓ? ਇਹ ਸੰਵਿਧਾਨ ਦੇ ਵਿੱਚ ਲਿਖਿਆ ਵਾ? ਦੱਸੋ ਕਿਹੜਾ ਬੰਦਾ ਤੁਹਾਡੇ ਚੋਂ ਸੰਵਿਧਾਨ ਮੰਨਦਾ ਵਾ? ਸਿੱਖਾਂ ਦੇ ਉੱਤੇ ਅਨੇਕਾਂ ਜਿਹੜੇ ਜ਼ੁਲਮ ਕੀਤੇ ਗਏ, ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੀਤੇ ਗਏ?
25,000 ਬੰਦੇ ਦੀ ਜਿਹੜੀ ਲਿਸਟ ਬਣੀ ਸੀਗੀ ਇੱਥੇ, ਉਹ ਤੋਂ ਬਾਅਦ ਤੁਸੀਂ ਖਾਲੜਾ ਸਾਹਿਬ ਨੂੰ ਸ਼ਹੀਦ ਕਰ ਦਿੱਤਾ, ਨਹੀਂ ਤੇ ਹੋਰ ਬੜੀ ਲਿਸਟ ਬਣਨੀ। ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੀਤੇ ਗਏ ਇਹ ਸ਼ਹੀਦ? ਤੁਹਾਡੇ ਚੋਂ ਕਿਹੜਾ ਮੰਨਦਾ ਸੰਵਿਧਾਨ ਨੂੰ? ਕੀ ਸੰਵਿਧਾਨ ਦੇ ਵਿੱਚ ਇਹ ਲਿਖਿਆ ਵਾ ਕਿ ਜਿਹੜੇ ਬਿਲਕਿਸ ਬਾਨੋ ਦਾ ਜਿਨ੍ਹਾਂ ਨੇ ਬਲਾਤਕਾਰ ਕੀਤਾ ਸੀਗਾ ਪੰਡਤਾਂ ਨੇ, ਉਹਨਾਂ ਨੂੰ ਛੱਡ ਦਿੱਤਾ ਜਾਵੇ? ਇਹ ਸੰਵਿਧਾਨ ਇਜਾਜ਼ਤ ਦਿੰਦਾ ਇਸ ਚੀਜ਼ ਦੀ? ਤੇ ਜਿਹੜੇ ਸਰਦਾਰ ਵਿਰਸਾ ਸਿੰਘ ਵਲਟੋਹਾ ਕਹਿੰਦੇ, ਇਹਨਾਂ ਨੇ ਵੀ ਗੱਲ ਕੀਤੀ ਕਿ ਅੰਮ੍ਰਿਤਪਾਲ ਸੰਵਿਧਾਨ ਨੂੰ ਨਹੀਂ ਮੰਨਦਾ, ਤੇ ਵਿਰਸਾ ਸਿੰਘ ਵਲਟੋਹਾ ਸਾਹਿਬ ਇਹ ਜਵਾਬ ਦੇਣ ਕਿ ਜਦੋਂ ਤੁਸੀਂ ਹਥਿਆਰ ਚੁੱਕੇ ਸੀਗੇ, ਤੁਸੀਂ ਸੰਵਿਧਾਨ ਦੇ ਪੜ੍ਹ ਕੇ ਚੁੱਕੇ ਸੀਗੇ ਹਥਿਆਰ? ਤੇ ਜਦੋਂ ਤੁਸੀਂ ਹਥਿਆਰ ਛੱਡ ਕੇ ਬਾਹਰ ਆਏ ਹੋ, ਉਦੋਂ ਵੀ ਤੁਹਾਨੂੰ ਸੰਵਿਧਾਨ ਨੇ ਕਿਹਾ ਸੀਗਾ? ਜਾਂ ਤੁਹਾਡਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ, ਉਹ ਸੰਵਿਧਾਨ ਦੀਆਂ ਕਾਪੀਆਂ ਸਾੜਦਾ ਰਿਹਾ ਵਾ, ਤੁਹਾਨੂੰ ਇਹ ਚੇਤਾ ਨਹੀਂ ਆ? ਕਿ ਜਾਂ ਤੁਹਾਡੀ ਯਾਦਦਾਸ਼ਤ ਕਮਜ਼ੋਰ ਆ? ਇੰਨਾ ਪੈਸਾ ਤੁਸੀਂ ਲੁੱਟ ਕੇ ਖਾ ਗਏ, ਥੋੜ੍ਹੇ ਬਦਾਮ ਵੀ ਖਾ ਲਓ ਵੀ ਤੁਹਾਨੂੰ ਯਾਦਦਾਸ਼ਤ ਤੁਹਾਡੀ ਕਮਜ਼ੋਰ ਹੋ ਗਈ ਆ ਤੇ ਤੁਹਾਡੀ ਯਾਦਦਾਸ਼ਤ ਜਿਹੜੀ ਕਾਇਮ ਰਵੇ। ਤੇ ਤੁਹਾਡੀਆਂ ਪਾਰਟੀਆਂ ਨੇ ਕੀ ਕੁਝ ਕੀਤਾ ਆ? ਇਹ ਤੇ ਸਵਾਲ ਤੁਹਾਡੇ ਲੋਕਾਂ ਵੱਲੋਂ ਹੋਣੇ ਹੀ ਸੀਗੇ। ਕਿਹੜੀ ਪਾਰਟੀ ਜਿਹੜੀ ਸੰਵਿਧਾਨ ਨੂੰ ਮੰਨਦੀ, ਦੱਸੋ? ਤੁਹਾਡੇ ਵਿੱਚੋਂ ਇੱਕ ਬੰਦਾ, ਮੈਂ ਵਿਰਸਾ ਸਾਹਿਬ ਵਲਟੋਹਾ ਨੇ ਜਿਹੜੀ ਗੱਲ ਕੀਤੀ ਨਾ, ਮੇਰੇ ਨਾਲ ਕਹਿੰਦੇ ਵੀ ਬਹਿਸ ਕਰੋ ਕੋਈ ਵੀ ਜਣਾ ਆ ਕੇ। ਚਲੋ ਆਪਾਂ ਅੰਮ੍ਰਿਤਪਾਲ ਦੀ ਟੀਮ ਦੇ ਮੈਂਬਰ ਨਹੀਂ ਗੇ, ਪਰ ਜਿਹੜਾ ਵੀ ਕੋਈ ਪੰਥਕ ਕੰਮ ਕਰਦਾ ਵਾ, ਕੋਈ ਵੀ ਹੋਵੇ ਚਾਹੇ ਉਹ, ਆਪਾਂ ਉਹਦੀ ਸਪੋਰਟ ਕਰਦੇ ਹਾਂ ਪੰਥਕ ਕੰਮ ਦੇ ਵਿੱਚ। ਚਲੋ ਇਹ ਚੋਣਾਂ ਦਾ ਫੈਸਲਾ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਉਹ ਆਪਣਾ ਜਾਂ ਉਹਨਾਂ ਦੇ ਕੁਝ ਨੇੜਲੇ ਸਾਥੀਆਂ ਦਾ ਸੀਗਾ, ਤੇ ਆਪਾਂ ਉਹਨੂੰ ਡਿਨਾਈ ਨਹੀਂ ਕਰਦੇ। ਜੇ ਉਹ ਚੋਣ ਲੜ ਕੇ ਖੁਸ਼ ਆ ਤੇ ਲੜ ਲੈਣ, ਕੋਈ ਚੱਕਰ ਨਹੀਂਗਾ। ਪਰ ਇਹ ਦੱਸੋ ਵੀ ਜਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੇ, ਤੁਸੀਂ ਦੱਸੋ, ਜਵਾਬ ਦਿਓ। ਤੁਸੀਂ ਤੇ ਫਰੈਂਡਲੀ ਮੈਚ ਖੇਡਣ ਡਏ ਜੇ, ਕਦੀ ਉਹ ਤੇ ਕਦੀ ਉਹ। ਜਿਹੜੇ ਵੀਰ ਵੇਖ ਰਹੇ ਆ, ਇਹ ਪਲੀਜ਼ ਬੇਨਤੀ ਆ ਉਹਨਾਂ ਨੂੰ ਵੀ ਇਹ ਸ਼ੇਅਰ ਕਰ ਦਿਓ ਕਿ ਇਹ ਜਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੇ, ਉਹਨਾਂ ਤੱਕ ਪਹੁੰਚ ਜਾਣ। ਜਿਹੜੇ ਵੀਰ ਨਵੇਂ ਜੁੜੇ ਆ, ਦੁਬਾਰਾ ਵੀਡੀਓ ਵੇਖ ਲਿਓ ਕਿ ਇਹਦੇ ਵਿੱਚ ਸਾਰਿਆਂ ਨੂੰ ਸਵਾਲ ਪੁੱਛੇ ਗਏ, ਕਿਹੜੀ ਪਾਰਟੀ ਜਿਹਨੂੰ ਨਹੀਂ ਸਵਾਲ ਪੁੱਛੇ ਗਏ। ਹੁਣ ਜੇ ਝਾੜੂ ਵਾਲੇ ਆ, ਝਾੜੂ ਵਾਲੇ ਵੀ ਦੱਸਣ ਕਿ ਜਿਹੜਾ ਦਿੱਲੀ ਤੁਸੀਂ ਆ ਸ਼ਰਾਬ ਦੇ ਵਿੱਚੋਂ ਜਿਹੜਾ ਪੈਸਾ ਖਾਧਾ, ਇਹ ਸੰਵਿਧਾਨ ਦੇ ਵਿੱਚ ਲਿਖਿਆ ਸੀਗਾ ਵੀ ਆਪਾਂ ਪੈਸਾ ਖਾਵਾਂਗੇ? ਯਾਰ ਹੱਦ ਕਰ ਦਿੱਤੀ, ਚੋਰ ਬੰਦੇ ਤੁਸੀਂ ਸਾਰੇ, ਤੇ ਤੁਸੀਂ ਪੰਥਕਾਂ ਦੇ ਉੱਤੇ ਸਵਾਲ ਕਰੋਗੇ? ਤੁਹਾਡੀ ਔਕਾਤ ਕੀ ਆ? ਇੱਕ ਪਾਰਟੀ ਛੱਡ ਕੇ ਦੂਜੀ 'ਚ ਚਲ ਗਏ, ਦੂਜੀ ਛੱਡ ਕੇ ਤੀਜੀ 'ਚ ਚਲ ਗਏ। ਤੁਹਾਡੇ ਚੋਂ ਕਿਹਦੀ ਔਕਾਤ ਆ ਵੀ ਤੁਸੀਂ ਪਾਰਟੀ ਦੇ ਸਕੇ ਹੋ? ਤੁਸੀਂ ਤੇ ਕੁਰਸੀ ਦੇ ਸਕੇ ਜੇ ਤੁਸੀਂ ਲੋਕ। ਤੁਹਾਡੇ ਵਿੱਚੋਂ ਸਿੱਖੀ ਮਰ ਚੁੱਕੀ ਆ, ਤੁਹਾਡੇ ਵਿੱਚ ਸਿੱਖੀ ਦਾ ਕੋਈ ਜਜ਼ਬਾ ਹੀ ਹੈ ਨਹੀਂਗਾ। ਮਹਾਂ ਸਿਰੇ ਦੇ ਨਲਾਇਕ ਬੰਦੇ ਜੇ ਤੁਸੀਂ। ਸਾਨੂੰ ਹੁਣ ਇਹ ਚੀਜ਼ ਦਾ ਜਵਾਬ, ਮੈਂ ਆਪਣੇ ਭਰਾਵਾਂ ਨੂੰ ਕਹਿੰਦਾ ਵਾਂ ਵੀ ਜਿੱਥੇ ਵੀ ਇਹ ਕਾਂਗਰਸ ਵਾਲੇ ਆਉਣ, ਜਿਹੜੇ ਕਹਿਣ ਨਾ ਸੰਵਿਧਾਨ ਦੀ ਗੱਲ ਕਰਨ, ਜ਼ਿਆਦਾਤਰ ਜੀਰੇ ਨੇ ਗੱਲ ਚੁੱਕੀ ਹੈ, ਕੁਲਬੀਰ ਜੀਰੇ ਨੇ, ਉਹਨੂੰ ਪੁੱਛਿਆ ਜਾਵੇ ਵੀ ਜਿਹੜਾ 84 ਦਾ ਅਟੈਕ ਸੀਗਾ ਵੀ ਦੱਸ ਇਹ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕੀਤਾ ਸੀਗਾ? ਜਿਹੜਾ ਨਵੰਬਰ 84 ਦੇ ਵਿੱਚ ਤੁਸੀਂ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਸੀਗੇ ਤੁਹਾਡੀ ਕਾਂਗਰਸ ਪਾਰਟੀ ਨੇ ਤੇ ਸਾਰੇ ਹਿੰਦੂਤਵੀਆਂ ਨੇ, ਇਹ ਸੰਵਿਧਾਨ ਦੇ ਵਿੱਚ ਲਿਖਿਆ ਸੀਗਾ ਵੀ ਸਿੱਖਾਂ ਨੂੰ ਮਾਰਿਆ ਜਾਵੇ?
ਤੇ ਮੇਨ ਮੈਂ ਪੁਆਇੰਟ ਦੱਸਦਾ ਹੁਣ ਜਿਹੜੀਆਂ ਸਾਰੀਆਂ ਪਾਰਟੀਆਂ ਵਾਸਤੇ ਆ, ਵੀ ਸੰਵਿਧਾਨ ਦੇ ਵਿੱਚ ਇਹ ਲਿਖਿਆ ਵਾ ਵੀ ਜੇਕਰ ਤੁਸੀਂ ਪ੍ਰਧਾਨ ਮੰਤਰੀ ਇੱਕ ਮਾਰੋ ਰਾਜੀਵ ਗਾਂਧੀ ਤੇ ਉਹਦੇ ਕਾਤਲ ਛੱਡ ਦਿਓ, ਤੇ ਜਿਨ੍ਹਾਂ ਨੇ ਬੇਅੰਤ ਸਿੰਘ ਮਾਰਿਆ, ਉਹਨਾਂ ਨੇ ਸਜ਼ਾ ਵੀ ਪੂਰੀ ਕਰ ਲਈ, ਹਜੇ ਵੀ ਜੇਲ੍ਹ 'ਚ ਆ, ਸੰਵਿਧਾਨ ਇਹਦੀ ਇਜਾਜ਼ਤ ਦਿੰਦਾ ਵਾ? ਸੰਵਿਧਾਨ ਦੇ ਵਿੱਚ ਲਿਖਿਆ ਵਾ ਵੀ ਸਿੱਖ ਆਪਣੀ ਸਜ਼ਾ ਕੱਟ ਕੇ ਵੀ ਜੇਲ੍ਹਾਂ ਦੇ ਵਿੱਚ ਰਹਿਣਗੇ? ਜਿਹੜੇ ਸੰਵਿਧਾਨ ਦੀ ਗੱਲ ਕਰਦੇ, ਮੈਂ ਫੇਰ ਇਹ ਬੇਨਤੀ ਕਰਦਾ ਵਾਂ ਕਿ ਮੈਂ ਇੱਕ ਇੱਕ ਗੱਲ ਦਾ ਜਵਾਬ ਦੇ ਸਕਦਾ ਵਾਂ ਵਿਰਸਾ ਸਿੰਘ ਵਲਟੋਹਾ ਦੀ, ਜਿਹੜਾ ਉਹਨੇ ਕਿਹਾ ਨਾ ਚੈਲੰਜ ਆ, ਪਰ ਮੈਂ ਚਾਹੁੰਦਾ ਵਾਂ ਵੀ ਜਿਨ੍ਹਾਂ ਨੇ ਬਣਾਈ ਟੀਮ ਸਿੱਧੂ ਬ੍ਰਦਰ ਬਣਾਈ ਆ, ਜਾਂ ਜਿਹੜੇ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਨਾਲ ਚੱਲਦੇ ਆ, ਉਹ ਹੀ ਇਹਨਾਂ ਦਾ ਜਵਾਬ ਦੇਣ, ਕਿਉਂਕਿ ਉਹੋ ਹੀ ਜ਼ਿਆਦਾਤਰ ਆਪਣਾ ਡਿਬੇਟਾਂ ਕਰਦੇ ਆ, ਸਾਰਿਆਂ ਦੇ ਨਾਲ ਹੀ ਉਹਨਾਂ ਨੇ ਡਿਬੇਟ ਕੀਤੀ ਹੈ ਚੈਨਲਾਂ ਦੇ ਉੱਤੇ। ਮੈਂ ਚਾਹੁੰਦਾ ਵੀ ਉਹੋ ਹੀ ਇਹਨਾਂ ਦਾ ਜਵਾਬ ਦੇਣ, ਕਿਉਂਕਿ ਸਾਡਾ ਜਵਾਬ ਸਹੀ ਨਹੀਂ ਹੋਣਾ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰੇਸ਼ਮ ਸਿੰਘ ਬੱਬਰ ਜੀ ਵੀ ਜਥੇਦਾਰ ਸਾਹਿਬ ਸੁਣਦੇ ਆ ਕਿ ਮੈਨੂੰ ਇਹਨਾਂ ਨੇ ਇੱਕ ਵਾਰੀ ਮੈਸੇਜ ਵੀ ਲਾਇਆ ਸੀਗਾ ਵੀ ਨਾ ਤੁਸੀਂ ਬੋਲਿਆ ਕਰੋ, ਮਜਬੂਰ ਹੋ ਕੇ ਬੋਲਣਾ ਪੈਂਦਾ ਵਾ। ਵੀ ਕਿਹੜੇ ਸੰਵਿਧਾਨ ਦੀ ਤੁਸੀਂ ਗੱਲ ਕਰਦੇ ਜੇ? ਸੰਵਿਧਾਨ ਤੇ ਤੁਸੀਂ ਆਪ ਨੁੱਕਰੇ ਲਾ ਕੇ ਸੁੱਟ ਦਿੱਤਾ ਆ। ਅਸੀਂ ਸਿਮਰਨਜੀਤ ਸਿੰਘ ਮਾਨ ਦੇ ਨਾਲ ਖੜ੍ਹੇ ਆ ਔਰ ਲਾਸਟ ਤੱਕ ਆਪਾਂ ਕੋਸ਼ਿਸ਼ ਰਹੂਗੀ ਆਪਣੀ ਵੀ ਸਾਡੇ ਕੋਲੋਂ ਕੋਈ ਗਲਤੀ ਨਾ ਹੋਏ, ਅਸੀਂ ਲਾਸਟ ਤੱਕ ਉਹਨਾਂ ਦੇ ਨਾਲ ਖੜ੍ਹੇ ਰਹੀਏ। ਜੇਕਰ ਪੰਥਕ ਪਾਰਟੀ ਉਹ ਆ ਹਰਪਾਲ ਸਿੰਘ ਬਲੇਰ ਹੋਣੀ, ਜਿਨ੍ਹਾਂ ਨੇ ਆਪਦੀ ਸੀਟ ਛੱਡ ਦਿੱਤੀ। ਜੇ ਕੁਲਬੀਰ ਸਿੰਘ ਜੀਰਾ ਕਹਿੰਦਾ ਵਾ ਵੀ ਮੈਂ ਪੰਥਕ ਪਰਿਵਾਰ ਚੋਂ, ਤੇ ਛੱਡ ਦੇ ਸੀਟ, ਪਿੱਛੇ ਹੋ ਜਾ ਫਿਰ ਤੂੰ। ਤੇ ਵਿਰਸਾ ਸਿੰਘ ਵਲਟੋਹਾ ਹੋਣਾਂ ਨੂੰ ਵੀ ਚਾਹੀਦਾ ਵਾ ਵੀ ਆਪਦੀ ਸੀਟ ਛੱਡ ਦੇਣ। ਤੇ ਮੈਂ ਇੱਕ ਬੇਨਤੀ ਹੋਰ ਕਰਾਂਗਾ ਕਿ ਬੜਾ ਸੋਹਣਾ ਨਾ ਇੱਕ ਵਾਰੀ ਇਕੱਠ ਹੋਇਆ ਸੀਗਾ ਅਕਾਲ ਤਖਤ ਸਾਹਿਬ ਦੇ ਉੱਤੇ, ਉਹਦੇ ਉੱਤੇ ਦਿੱਲੀ ਕਮੇਟੀ ਵੀ ਆਈ ਜੀ, ਪੰਜਾਬ ਦੇ ਵੀ ਸਾਰੇ ਜਾਣੇ ਗਏ, ਮਾਨ ਸਾਹਿਬ ਵੀ ਗਏ। ਤੇ ਜਦ ਮਾਨ ਸਾਹਿਬ ਨੇ ਸਾਰੇ ਰਲ ਗਏ ਜੀ ਆਪਾਂ ਸਾਰੇ ਜਾਣੇ ਇਕੱਠੇ ਚੱਲਾਂਗੇ, ਉਹਦੇ ਵਿੱਚ ਸੰਗਰੂਰ ਦੀ ਚੋਣ ਆ ਗਈ। ਸੰਗਰੂਰ ਦੀ ਚੋਣ ਦੇ ਵਿੱਚ ਮਾਨ ਸਾਹਿਬ ਨੇ ਆਪਣਾ ਪਹਿਲਾਂ ਨਾਮ ਭਰ ਦਿੱਤਾ ਤੇ ਪਿੱਛੋਂ ਇਹਨਾਂ ਨੇ ਟਿੰਡ ਦੇ ਵਿੱਚ ਕਾਨਾ ਪਾਤਾ ਸੁਖਬੀਰ ਸਿੰਘ ਬਾਦਲ ਹੋਣਾਂ ਨੇ, ਸਤਿਕਾਰਯੋਗ ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਭੈਣ ਨੂੰ ਖੜ੍ਹਾ ਕਰ ਦਿੱਤਾ। ਤੇ ਇਹ ਜੀ ਉਹਨਾਂ ਵਾਸਤੇ ਸੀਟ ਛੱਡ ਦਿਓ, ਤੁਹਾਨੂੰ 6% ਵੋਟਾਂ ਪਈਆਂ। ਤੇ ਜਦੋਂ ਭਾਈ ਰਾਜੋਆਣਾ ਸਾਹਿਬ ਦੀ ਜਿਹੜੇ ਭੈਣ ਆ ਜਦੋਂ ਪਟਿਆਲੇ ਖਲੋਤੇ ਸੀਗੇ, ਫਿਰ ਉਦੋਂ ਕਿਉਂ ਤੁਸੀਂ ਆਪਣਾ ਕੈਂਡੀਡੇਟ ਉਤਾਰਿਆ ਸੀਗਾ? ਯਾਰ ਲੱਖ ਲਾਹਨਤ ਹੈ ਤੁਹਾਡੇ ਤੇ, ਐਡੇ ਦੋਗਲੇ ਬੰਦੇ ਜੇ ਯਾਰ ਤੁਸੀਂ। ਤੇ ਜੇ ਪੰਥਕ ਪਾਰਟੀ ਆ ਭਾਈ ਸਾਹਿਬ, ਜੇ ਸਿਆਸੀ ਸਵਾਲ ਨਹੀਂ ਪੁੱਛਣੇ ਤੇ ਪੰਥਕ ਸਵਾਲ ਬੜੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਇਹ ਜਵਾਬ ਦੇਣ ਕਿ ਜਿਹੜੀ 1984 ਦੇ ਵਿੱਚ ਜਿਹੜੀ ਲਾਇਬ੍ਰੇਰੀ, ਸਿੱਖ ਲਾਇਬ੍ਰੇਰੀ ਲੁੱਟੀ ਗਈ ਸੀਗੀ ਫੌਜ ਵੱਲੋਂ, ਉਹਨਾਂ ਨੇ ਕੋਰਟ ਦੇ ਵਿੱਚ ਕਿਹਾ ਕਿ ਅਸੀਂ ਸਾਰੀਆਂ ਤੁਹਾਡੇ ਜਿਹੜੇ ਹੱਥ ਲਿਖਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਸੀਗੇ ਉਹ ਵਾਪਸ ਕਰ ਦਿੱਤੇ। ਉਹ ਇਹ ਦੱਸਣ ਕਿੱਥੇ ਵੇਚੇ ਆ? ਇਹ ਪੰਥਕ ਸਵਾਲ ਆ, ਕੀਤਾ ਜਾਵੇ ਫਿਰ। ਪੰਥਕ ਜਿਹੜੇ ਆਪਣੇ ਆਪ ਨੂੰ ਪਾਰਟੀ ਕਹਿੰਦੇ ਆ, ਦੱਸੋ ਕਿੱਥੇ ਆ ਉਹ?
ਸਰਦਾਰ ਸੁਖਬੀਰ ਸਿੰਘ ਬਾਦਲ ਇਹ ਦੱਸਣ ਵੀ ਜਿਨ੍ਹਾਂ ਫੌਜੀਆਂ ਨੂੰ ਤੁਸੀਂ ਹਾਕ ਲਾ ਕੇ ਕਹਿਤਾ ਸੀ ਬੈਰਕਾਂ ਛੱਡ ਕੇ ਵਾਪਸ ਆ ਜਾਓ, ਉਹਨਾਂ ਨੂੰ ਸਾਂਭਿਆ ਤੁਸੀਂ? ਯਾਰ, ਅੱਜ ਤੁਸੀਂ ਬੰਦੀ ਸਿੰਘਾਂ ਦੀਆਂ ਗੱਲਾਂ ਕਰਦੇ ਜੇ। ਭਾਈ ਜਗਤਾਰ ਸਿੰਘ ਹਵਾਰਾ ਨੂੰ ਤੁਸੀਂ ਕਾਤਲ ਤੱਕ ਕਿਹਾ ਵਾ। ਇਹ ਹੁਣ ਸਾਡੇ ਵੀ ਬੰਦੇ ਆ ਕਈ ਘੁੰਡ ਕੱਢ ਕੇ ਨੱਚਣ ਡੇ ਆ, ਨਾ ਇੱਧਰ ਵਿਖਾਉਣ ਡੇ ਆਪਣੇ ਆਪ ਨੂੰ, ਨਾ ਇੱਧਰ ਵਿਖਾਉਣ ਡੇ। ਸੋ ਬੇਨਤੀ ਆ ਭਾਈ ਸਾਹਿਬ, ਮੈਂ ਬੜੇ ਸਮੇਂ ਬਾਅਦ ਬੋਲਿਆ, ਮੈਂ ਬੋਲਣਾ ਨਹੀਂ ਚਾਹੁੰਦਾ। ਸੋ ਬੇਨਤੀ ਆ ਵੀ ਇਹ ਵੀਡੀਓ ਨੂੰ ਜਿਹੜੇ ਸੰਵਿਧਾਨ ਸੰਵਿਧਾਨ ਦੀਆਂ ਗੱਲਾਂ ਕਰਦੇ ਨੇ ਨਾ ਜਿਹੜੇ, ਉਹਨਾਂ ਤੱਕ ਇਹ ਪਹੁੰਚਾ ਦਿਓ ਕਿ ਜਿਹੜੀ ਪਾਰਟੀ ਸੰਵਿਧਾਨ ਦੀ ਗੱਲ ਕਰਦੀ, ਉਹ ਆ ਕੇ ਜਿੱਥੇ ਮਰਜ਼ੀ ਬਹਿਸ ਕਰ ਲੇ। ਸੰਵਿਧਾਨ ਤੇ ਤੁਹਾਡੇ ਵਾਸਤੇ ਤੇ ਕਿਤਾਬ ਆ, ਸਾਡੇ 'ਚ ਚਲੋ ਬੰਦੇ ਜਿਨ੍ਹਾਂ ਨੇ ਕਿਹਾ ਸੀ ਨਹੀਂ ਮੰਨਦੇ, ਤੇ ਜੇ ਇਹ ਚੀਜ਼ ਕੋਲ ਕੋਈ ਫਾਇਦਾ ਹੁੰਦਾ ਤੇ ਉਹ ਤੇ ਲੈ ਲਿਆ ਜਾਣਾ ਚਾਹੀਦਾ ਵਾ। ਤੁਹਾਡਾ ਹੀ ਹਥਿਆਰ ਤੁਹਾਡੇ ਤੇ ਵਰਤ ਕੇ। ਸੋ ਇਹ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।